ਮੇਰੇ ਮਨ 'ਚ ਨਾ ਸਰਦਾਰ Gurpratap singh wadala ਦੇ ਲਈ ਬਹੁਤ ਵੱਡੀ ਕਦਰ ਹੈ
ਜੀ।
ਮੈਂ ਅੱਜ ਵੀ ਉਹਨਾਂ ਲਈ ਰਿਸਪੈਕਟ ਕਰਦਾ, ਪਰ ਮੈਂ ਇਹਨਾਂ ਤੋਂ ਇਹ ਆਸ ਨਹੀਂ ਕਰਦਾ ਕਿ ਇਹ ਇਸ ਤਰ੍ਹਾਂ ਦੀ ਥੋਥੀ ਬਿਆਨਬਾਜ਼ੀ ਕਰਨਗੇ। ਤੁਸੀਂ ਮੈਨੂੰ ਦੱਸੋ ਕਿ ਵਡਾਲਾ ਸਾਹਿਬ ਹਰ ਚੀਜ਼ ਨੂੰ ਚੰਗੀ ਤਰ੍ਹਾਂ ਜਾਣਦੇ ਆ ਤੇ ਹਰ ਚੀਜ਼ ਦੇ ਵਿੱਚ ਨਾਲ ਸ਼ਮੂਲੀਅਤ ਰਹੇ ਆ, ਹਰ ਗੱਲ 'ਚ ਸ਼ਾਮਲ ਰਹੇ ਆ ਅਕਾਲੀ ਦਲ ਦੀ। ਮੈਨੂੰ ਲੱਗਦਾ ਕਿ ਇਹ ਸ਼ਾਇਦ ਵਡਾਲਾ ਸਾਹਿਬ ਉਹਨਾਂ ਚੋਂ ਨੇ ਜਿਹੜੇ ਕੋਈ ਸ਼੍ਰੋਮਣੀ ਅਕਾਲੀ ਦਲ ਲਈ ਕੋਈ ਫੈਸਲੇ ਲਏ ਜਾਂਦੇ ਆ, ਕੋਈ ਵਿਚਾਰ ਕੀਤੀ ਜਾਂਦੀ ਹੈ, ਤੇ ਵਡਾਲਾ ਸਾਹਿਬ ਉਹਨਾਂ ਵਿੱਚੋਂ ਇੱਕ ਨੇ ਜਿਨ੍ਹਾਂ ਨਾਲ ਅਕਸਰ ਹੁੰਦੀ ਹੈ।
ਜੀ।
ਅੱਜ ਉਹ ਕੀ ਕਹਿੰਦੇ ਕੀ ਨਹੀਂ ਕਹਿੰਦੇ, ਪਰ ਮੈਂ ਬਕਾਇਦਾ ਇਸ ਤੇ ਦਿਲ ਤੇ ਹੱਥ ਰੱਖ ਕੇ ਕਹਿ ਸਕਦਾ। ਦੂਜੀ ਗੱਲ ਜਿਹੜੀ ਇਹ ਕਹਿੰਦੇ ਆ ਸ਼੍ਰੋਮਣੀ ਕਮੇਟੀ 'ਚ ਦਖਲ ਆ, ਮੈਂ ਇਹ ਕਹਿਣਾ ਇਹਨਾਂ ਨੂੰ ਮੈਂ ਇਹੋ ਹੀ ਗੱਲ ਕਰਦਾ ਕਿ ਵਡਾਲਾ ਸਾਹਿਬ, ਪਹਿਲੀ ਗੱਲ ਤਾਂ ਮੈਨੂੰ ਤੁਹਾਨੂੰ ਇਹ ਕਹਿਣ ਦੀ ਲੋੜ ਨਹੀਂ। ਹੁਣ ਤੁਸੀਂ ਮੈਨੂੰ ਦੱਸੋ ਕਿ ਐਤਕੀ ਇੱਕ ਹਫ਼ਤਾ ਪਹਿਲਾਂ ਨਾਮ ਅਨਾਉਂਸ ਕਰ ਦਿੱਤਾ ਗਿਆ, ਇਹ ਪਰਚੀਆਂ, ਲਿਫਾਫੇ ਸਾਰੇ ਕੁਝ ਰੱਦ ਹੋ ਗਏ।
ਜੀ
ਠੀਕ ਹੈ ਜੀ। ਜਿੰਨੇ ਮੈਂਬਰ ਆ ਉਹਨਾਂ ਮੈਂਬਰਾਂ ਦੀ ਆਪਣੀ ਆਪਣੀ ਜ਼ਮੀਰ ਆ ਤੇ ਵੋਟ ਸਾਰੀ ਗੁਪਤ ਪੈਂਦੀ ਆ। ਠੀਕ ਹੈ ਜੀ। ਤੇ ਕਿਸੇ ਨੂੰ ਕੋਈ ਚੁੱਕ ਕੇ ਨਹੀਂ ਲਿਜਾਇਆ ਜਾਂਦਾ ਵੀ ਅਸੀਂ ਜੀ ਮੈਂਬਰ ਚੁੱਕ ਕੇ ਲੈ ਗਏ ਤੇ ਉਹ ਮੈਂਬਰਾਂ ਨੂੰ ਰਿਜ਼ੋਰਟ 'ਚ ਰੱਖਿਆ ਜਾਂਦਾ। ਹਰ ਮੈਂਬਰ ਆਪਣੇ ਘਰ ਤੋਂ ਆ ਕੇ ਆਪਣੇ ਮਨ ਦੇ ਨਾਲ ਵੋਟ ਪਾਉਂਦਾ। ਠੀਕ ਹੈ ਨਾ ਜੀ।
ਠੀਕ ਹੈ।
ਉਸ ਕਰਕੇ ਇਹਦੇ 'ਚ ਹੁਣ ਅਸੀਂ ਕੀ ਕਹਿ ਦਈਏ ਵੀ ਇਹ ਸਿਆਸਤ ਆ।
ਨਹੀਂ, ਪਰ ਗੁਰਚਰਨ ਗਰੇਵਾਲ ਜੀ, ਗਰੇਵਾਲ ਸਾਹਿਬ ਦੇਖੋ, ਜਿੰਨੇ ਵੀ ਐਲੀਗੇਸ਼ਨਸ ਜਾਂ ਸੁਝਾਅ ਦੇ ਰਹੇ ਨੇ, ਤੁਸੀਂ ਉਹਨਾਂ ਵਾਲੇ ਪਾਸੇ ਜਾਣ ਦੀ ਥਾਂ ਤੁਹਾਨੂੰ ਲੱਗਦਾ ਕਿ ਉਹਨਾਂ ਦੇ ਵਿੱਚ ਕੋਈ ਦਮ ਨਹੀਂ ਹੈ, ਉਹ ਚਾਹੇ SGPC ਨੂੰ ਲੈ ਕੇ ਬੋਲ ਰਹੇ ਹੋਣ।
ਹੁਣ ਪਿਛਲੀ ਵਾਰੀ ਨਹੀਂ, ਮੈਨੂੰ ਵਡਾਲਾ ਸਾਹਿਬ ਜੇ ਤੁਹਾਡੇ ਨਾਲ ਲਾਈਨ ਤੇ ਆ ਤੇ ਮੈਨੂੰ ਦੱਸੋ ਵੀ ਇਹਦੇ 'ਚ ਬਾਦਲ ਪਰਿਵਾਰ ਦਾ ਕੀ ਮਸਲਾ ਜੀ? ਇੱਕ ਹਫ਼ਤਾ ਪਹਿਲਾਂ
ਨਹੀਂ, ਉਹ ਕਹਿੰਦੇ ਸਿਆਸੀ ਦਖਲਅੰਦਾਜ਼ੀ ਹੈ, ਤੁਸੀਂ ਕਹਿੰਦੇ ਹੋ ਸਿਆਸੀ ਦਖਲਅੰਦਾਜ਼ੀ ਨਹੀਂ ਹੈ।
ਨਹੀਂ, ਮੈਨੂੰ ਦੱਸੋ ਕਿ ਸ਼੍ਰੋਮਣੀ ਕਮੇਟੀ 'ਚ ਕਿਹੜੀ ਥਾਂ ਤੇ ਸਿਆਸੀ ਦਖਲਅੰਦਾਜ਼ੀ? ਮੈਨੂੰ ਇੱਕ ਗੱਲ ਦੱਸ ਦੇਣ, ਪ੍ਰਧਾਨ ਬਣਾਉਣ 'ਚ ਦਖਲਅੰਦਾਜ਼ੀ ਉਹਨਾਂ ਦੀ ਹੋ ਸਕਦੀ ਆ, ਉਸ ਪ੍ਰਧਾਨ ਦੇ ਲਈ ਮੌਕੇ ਤੇ ਨਹੀਂ ਲਿਫਾਫਾ ਕੱਢਿਆ ਸੀ ਉਹਨਾਂ ਨੇ, ਇੱਕ ਹਫ਼ਤਾ ਪਹਿਲਾਂ ਐਲਾਨ ਕਰਤਾ ਭਾਈ ਆਪਣੇ ਮੈਂਬਰ ਵੇਖ ਲਓ, ਜਿਹੜਾ ਤੁਹਾਨੂੰ ਚੰਗਾ ਲੱਗਦਾ ਉਹਨੂੰ ਦੇ ਦਿਓ ਜਾਂ ਹੋਰ ਕਰ ਲਓ, ਬੀਬੀ ਜੀ ਵੇਖ ਲਓ।
ਜੀ।
ਹੁਣ ਬੀਬੀ ਜੀ ਨੇ ਕਿਹੜਾ ਘੱਟ ਕੀਤਾ ਸੀਗਾ? ਤੁਸੀਂ ਦੇਖੋ ਕਿ ਹੁਣ ਬੀਬੀ ਜੀ ਜਦੋਂ ਇਹਨਾਂ ਦੇ ਨਾਲ ਬੈਠੇ ਆ, ਹੁਣ ਮੈਨੂੰ ਵਡਾਲਾ ਸਾਹਿਬ ਮੈਂ ਬੇਨਤੀ ਕਰਾਂਗਾ ਕਿ ਵਡਾਲਾ ਸਾਹਿਬ ਸਹੀ ਇਹ ਗੱਲ ਦਾ ਜਵਾਬ ਦੇਣ ਕਿ ਬੀਬੀ ਜਗੀਰ ਕੌਰ ਜੀ ਨੇ ਭਾਰਤੀ ਜਨਤਾ ਪਾਰਟੀ ਦੀ ਮਦਦ ਲਈ ਕਿ ਨਹੀਂ ਲਈ। ਇੱਕੋ ਗੱਲ ਹੀ ਦੱਸ ਦੇਣ ਆਪਣੇ ਧਰਮ ਕਰਮ ਦੇ ਮੱਦੇਨਜ਼ਰ।
ਠੀਕ ਹੈ।
ਤੇ ਅੱਜ ਬੀਬੀ ਜੀ ਹੁਣੀ ਵਡਾਲਾ ਸਾਹਿਬ ਦੇ ਸਾਥੀ ਨੇ ਤੇ ਉਹ ਸਵਾਲ ਕਰ ਰਹੇ ਨੇ। ਮੈਂ ਨਹੀਂ ਕਹਿੰਦਾ ਕਿ ਸਵਾਲ ਕਰਨਾ ਗੁਨਾਹ ਹੈ, ਸਵਾਲ ਕਰਨਾ ਚਾਹੀਦਾ।
ਜੀ।
ਸਵਾਲ ਕੋਈ ਵੀ ਬੰਦਾ ਆਜ਼ਾਦ ਹੈ, ਹਰ ਬੰਦਾ ਆਜ਼ਾਦ ਹੈ, ਆਪਣੇ ਆਪ ਦੇ ਵਿੱਚ ਕੋਈ ਵੀ ਸਵਾਲ ਪੁੱਛ ਸਕਦਾ। ਪਰ ਵਡਾਲਾ ਸਾਹਿਬ ਤੋਂ ਮੈਂ ਇਸ ਤਰ੍ਹਾਂ ਦੀ ਆਸ ਕਰਾਂ ਕਿ ਉਹ ਕੋਈ ਥੋਥੀ ਰਾਜਨੀਤੀ ਕਰਨ, ਮੈਨੂੰ ਮੇਰੇ ਦਿਲ 'ਚ ਉਹਨਾਂ ਦੀ ਲਈ ਇੱਕ ਅੱਜ ਵੀ ਬਹੁਤ ਵੱਡੀ ਰਿਸਪੈਕਟ ਹੈ ਕਿ ਜਿਹੜਾ
ਨਹੀਂ, ਮੈਂ ਚਲੋ ਗਰੇਵਾਲ ਸਾਹਿਬ, ਮੈਂ ਕੋਸ਼ਿਸ਼ ਕਰ ਰਿਹਾ ਕਿ ਵਡਾਲਾ ਸਾਹਿਬ ਫੋਨ ਲਾਈਨ ਦੇ ਉੱਤੇ ਨਾਲ ਆ ਜਾਣ ਤਾਂ ਗੱਲ ਹੋਰ ਥੋੜੀ ਜਿਹੀ ਕਲੀਅਰ ਹੋ ਜਾਏਗੀ। ਪਰ ਇੱਕ ਹੋਰ ਸਵਾਲ ਇਹ ਹੈ ਕਿ ਤੁਸੀਂ ਇਹ ਸਮਝਦੇ ਹੋ ਕਿ ਜਿਹੜੀ ਸਿਆਸੀ ਦਖਲਅੰਦਾਜ਼ੀ ਦਾ ਇਲਜ਼ਾਮ ਲੱਗਦਾ ਏ ਉਹ ਸਿਰਫ ਪ੍ਰਧਾਨ ਦੀ ਚੋਣ ਤੱਕ ਸੀਮਿਤ ਹੈ?
ਨਹੀਂ, ਮੈਨੂੰ ਦੱਸ, ਮੈਂ ਤਾਂ ਗੱਲ ਕਹਿ ਰਿਹਾ ਜੀ, ਦੱਸੋ ਤਾਂ ਸਹੀ ਨਾ ਵੀ ਇੱਥੇ ਸਿਆਸੀ ਦਖਲਅੰਦਾਜ਼ੀ ਹੋ ਰਹੀ ਆ।
ਹੂੰ
ਕੋਈ ਮਾੜਾ ਮੋਟਾ ਉਹਦਾ ਪੁਆਇੰਟ ਤਾਂ ਦੱਸੋ ਨਾ ਵੀ ਮੈਨੇਜਰ ਲੱਗ ਗਿਆ, ਕੋਈ ਹੋਰ ਲੱਗ ਗਿਆ, ਕੋਈ ਫੰਡ ਜਾਰੀ ਹੋ ਗਿਆ, ਕੀ ਹੋ ਗਿਆ, ਦੱਸਣ ਤਾਂ ਸਹੀ ਤੇ ਉਹਦਾ ਅਸੀਂ ਜਵਾਬ ਦੇਵਾਂਗੇ।
ਹੂੰ
ਹੁਣ ਮੈਂ ਕੋਈ ਪਹਿਲਾਂ ਤਾਂ ਚਲੋ ਮੈਂ ਮੰਨਿਆ ਗੱਲ ਕਿ ਅੱਜ ਤੋਂ 11 ਸਾਲ ਪਹਿਲਾਂ ਮੈਨੂੰ ਸਿਸਟਮ ਦਾ ਨਹੀਂ ਸੀ ਪਤਾ, ਅੱਜ ਮੈਨੂੰ ਇਹ ਸਿਸਟਮ ਦਾ ਪਤਾ ਵਾ। 4-5 ਸਾਲ ਤੋਂ ਤਾਂ ਮੈਂ ਬਹੁਤ ਸਾਰੀਆਂ ਗੱਲਾਂ ਦੇ ਬਾਰੇ ਪੂਰਾ ਕਲੀਅਰ ਹਾਂ, ਮੈਂ ਹਰ ਗੱਲ ਦਾ ਜਵਾਬ ਦੇ ਸਕਦਾ। ਤੇ ਮੈਂ ਇਹ ਵੀ ਕਹਿ ਸਕਦਾ ਕਿ ਜਿੱਥੇ ਵੀ ਕੋਈ, ਮੈਂ ਨਹੀਂ ਇਹ ਗੱਲ ਮੈਂ ਕਹਿਣ ਦਾ ਨਹੀਂਗਾ ਕਿ 100/100% ਸਿਸਟਮ ਨੂੰ ਅਸੀਂ ਕਲੀਨ ਕਰ ਸਕੇ ਹਾਂ, 100/100% ਤਾਂ ਕਿਤੇ ਵੀ ਨਹੀਂ ਹੁੰਦਾ।
ਹੂੰ
ਤੇ ਮੈਂ ਉਹਦੇ 'ਚ ਕੋਸ਼ਿਸ਼, ਤੁਹਾਡੀ ਮਨਸ਼ਾ ਕੀ ਹੈ ਉਹਦਾ ਜਿਹੜਾ ਦੇਖਣਾ ਚਾਹੀਦਾ। ਤੋ ਇਸ ਕਰਕੇ ਜੇ ਆਪਾਂ ਇਹ ਇੱਕ ਡਾਇਲਾਗ ਬਣ ਗਿਆ ਕਿ ਸਿਆਸੀ ਦਖਲਅੰਦਾਜ਼ੀ, ਹੁਣ ਸਿਆਸੀ ਦਖਲਅੰਦਾਜ਼ੀ ਤਾਂ ਤੁਹਾਡੀ ਵੀ ਨਾਲ ਹੀ ਰਹੀ ਆ ਇੰਨੇ ਸਾਲ ਤੋਂ। ਜੇ ਤੁਸੀਂ ਉਹਨੂੰ ਸਿਆਸੀ ਦਖਲਅੰਦਾਜ਼ੀ ਕਹਿੰਦੇ ਹੋ ਤੇ ਫਿਰ ਤੁਸੀਂ ਵੀ ਇਹਦੇ 'ਚ ਭਾਈਵਾਲ ਰਹੇ ਹੋ।
ਹੂੰ
ਇਹ ਗੱਲਾਂ ਨਾ ਕਰੋ, ਗੱਲ ਜਿਹੜੀ ਕਰਨ ਵਾਲੀ ਆ ਉਹ ਇਹ ਕਰੋ ਕਿ ਅਕਾਲੀ ਦਲ ਮਜ਼ਬੂਤ ਹੋਣਾ ਚਾਹੀਦਾ, ਅਕਾਲੀ ਦਲ ਦੇ ਅੰਦਰ ਇੱਕ ਮੰਥਨ ਹੋਣਾ ਚਾਹੀਦਾ, ਉਸ ਮੰਥਨ ਦਾ ਜਿਹੜਾ ਫੈਸਲਾ ਵਾ ਸੁਚੱਜਾ ਹੋਣਾ ਚਾਹੀਦਾ।
ਜੀ।
ਹੁਣ ਜਦੋਂ ਵਡਾਲਾ ਸਾਹਿਬ ਕਹਿੰਦੇ ਵੀ ਅਸੀਂ ਤਾਂ ਬਾਗੀ ਹੋ ਗਏ ਆ, ਹੁਣ ਜਦੋਂ ਇਹਨਾਂ ਨੂੰ ਬਾਗੀ ਕਹਿੰਦੇ ਆ ਤੇ ਵਡਾਲਾ ਸਾਹਿਬ ਕਹਿੰਦੇ ਯਾਰ ਇਹ ਤੁਸੀਂ ਗਲਤ ਗੱਲ ਕਰਦੇ।
ਹੂੰ
ਮੈਂ ਕਹਿੰਦਾ ਤੁਸੀਂ ਇਹ ਗੱਲ ਕਹਿ ਲਓ, ਅੱਜ ਸਾਡੇ ਪ੍ਰਧਾਨ ਸਾਹਿਬ ਨੇ ਇੱਕ ਜ਼ਿਕਰ ਕੀਤਾ ਕਿ ਸਾਡੇ ਇਹਨਾਂ ਨਾਲ ਵਿਚਾਰਧਾਰਕ ਮਤਭੇਦ ਆ।
ਹੂੰ
ਮੈਂ ਕਹਿੰਦਾ ਆਪਾਂ ਇਹੋ ਹੀ ਗੱਲ ਕਹਿ ਦਿੰਦੇ ਆ, ਵਿਚਾਰਧਾਰਕ ਮਤਭੇਦ ਆ, ਵਿਚਾਰਧਾਰਕ ਮਤਭੇਦ ਸਾਡੇ ਕਿਸੇ ਨਾਲ ਵੀ ਹੋ ਸਕਦੇ ਆ। ਅਸੀਂ ਮੈਂ ਤੁਹਾਨੂੰ ਕਲੀਅਰ ਦੱਸਾਂ ਕਿ ਵੋਟਾਂ ਜਦੋਂ ਪੈਂਦੀਆਂ ਤੇ ਵੋਟਾਂ ਦੇ ਵਿੱਚ ਜਦੋਂ ਪੈਂਦੀਆਂ ਤੇ ਅਸੀਂ ਉਹਦੇ 'ਚ ਇਹ ਗੱਲ ਕਹਿੰਦੇ ਆ, ਤੇ ਮੈਂ ਖਾਸ ਤੌਰ ਤੇ ਕਹਿੰਦਾ ਹੁੰਦਾ ਕਿ ਇੱਕ ਪ੍ਰਧਾਨ ਨੂੰ ਵੋਟ ਪਾਉਂਦੇ ਆ, ਇੱਕ ਪ੍ਰਧਾਨ ਦੇ ਉਲਟ ਵੋਟ ਪਾਉਂਦੇ ਆ।
ਠੀਕ ਹੈ। ਹੂੰ ਹੂੰ ਠੀਕ ਹੈ।
ਤੇ ਅਸੀਂ ਕਦੇ ਨਹੀਂ ਕਿਹਾ ਕਿ ਇਹ ਜਿਹੜੇ ਆ ਵਿਰੋਧੀ ਧਿਰ ਦੇ ਲੋਕ, ਕਿਉਂਕਿ ਜਿਨ੍ਹਾਂ ਲੋਕਾਂ ਨੂੰ ਸ਼੍ਰੋਮਣੀ ਕਮੇਟੀ ਚੁਣ ਕੇ ਭੇਜਿਆ ਉਹਨਾਂ ਨੇ ਸੇਵਾ ਕਰਨ ਲਈ ਭੇਜਿਆ।
ਹੂੰ
ਠੀਕ ਹੈ, ਸਾਡੇ ਵਿਚਾਰ ਨਹੀਂ ਮਿਲ ਸਕਦੇ, ਤਾਂ ਇਹ ਕੋਈ ਵਿਚਾਰ ਨਾ ਮਿਲਣੇ ਕੋਈ ਬਹੁਤ ਵੱਡੀ, ਕਹਿੰਦੇ ਹੁੰਦੇ ਆ, ਕੋਈ ਬਹੁਤ ਵੱਡਾ ਮਸਲਾ ਨਹੀਂ ਹੈਗਾ।
ਹੂੰ ਨਹੀਂ, ਉਹ ਤਾਂ ਬਿਲਕੁਲ ਗੱਲ ਹੈ ਕਿ ਹਰ ਕਿਸ ਦੀ ਆਪਣੀ ਵਿਚਾਰਧਾਰਾ ਹੋ ਸਕਦੀ ਹੈ।
ਵਿਚਾਰ ਤਾਂ ਘਰ 'ਚ ਨਹੀਂ ਮਿਲਦੇ,
ਚਲੋ ਗੱਲ ਇਹ ਹੈ ਕਿ ਨਹੀਂ, ਪਰ ਗਰੇਵਾਲ ਸਾਹਿਬ ਹੁਣ ਤੁਸੀਂ ਇਹ ਦੱਸੋ, ਚਲੋ ਇੱਕ ਹੋਰ ਅਪਡੇਟ ਤੁਹਾਨੂੰ ਦੇ ਰਹੇ ਹਾਂ ਕਿ ਵਡਾਲਾ ਸਾਹਿਬ ਸਾਡੇ ਨਾਲ ਫੋਨ ਲਾਈਨ ਦੇ ਉੱਤੇ ਜੁੜ ਚੁੱਕੇ ਨੇ, Gurpratap singh wadala.
ਵਿਚਾਰਧਾਰਾ ਹੋਣੀ ਚਾਹੀਦੀ ਆ।
ਵਡਾਲਾ ਸਾਹਿਬ, ਬਹੁਤ ਬਹੁਤ ਸਵਾਗਤ ਹੈ। ਤੁਸੀਂ ਪ੍ਰੈਸ ਕਾਨਫਰੰਸ ਕੀਤੀ, ਅਸੀਂ ਆਪਣੇ ਦਰਸ਼ਕਾਂ ਨੂੰ ਸੁਣਾਇਆ ਤੁਹਾਡਾ ਬਿਆਨ SGPC ਤੇ ਅਕਾਲੀ ਦਲ ਨੂੰ ਲੈ ਕੇ, ਅਕਾਲੀ ਦਲ ਦੇ ਸੰਵਿਧਾਨ ਦੇ ਵਿੱਚ ਕੁਝ ਚੀਜ਼ਾਂ ਨੂੰ ਐਡ ਕਰਨ ਨੂੰ ਲੈ ਕੇ ਤੁਸੀਂ ਬਹੁਤ ਸਾਰੇ ਸੁਝਾਅ ਦਿੱਤੇ ਨੇ। ਇਸ ਸਮੇਂ ਸਾਡੇ ਨਾਲ Gurcharan Singh Grewal ਜੀ ਫੋਨ ਲਾਈਨ ਦੇ ਉੱਤੇ ਆਲਰੇਡੀ ਜੁੜੇ ਹੋਏ ਨੇ, SGPC ਨੂੰ ਰਿਪਰੈਜ਼ੈਂਟ ਕਰ ਰਹੇ ਨੇ। ਵਡਾਲਾ ਸਾਹਿਬ, ਗਰੇਵਾਲ ਸਾਹਿਬ ਇਹ ਸਵਾਲ ਪੁੱਛ ਰਹੇ ਨੇ, ਕਹਿੰਦੇ ਤੁਸੀਂ ਦੱਸੋ ਤਾਂ ਸਹੀ SGPC 'ਚ ਕਿੱਥੇ ਸਿਆਸੀ ਦਖਲਅੰਦਾਜ਼ੀ ਹੋ ਰਹੀ ਹੈ? ਕਹਿੰਦੇ ਹੁਣ ਤਾਂ ਲਿਫਾਫੇ 'ਚੋਂ ਪ੍ਰਧਾਨ ਦੀ ਪਰਚੀ ਵੀ ਨਹੀਂ ਨਿਕਲਦੀ, ਹੁਣ ਤਾਂ ਉੱਥੇ VOTING ਹੁੰਦੀ ਹੈ, ਸੀਕ੍ਰੇਟ VOTING, ਜਿਸ ਨੂੰ ਮਰਜ਼ੀ ਪਾ ਦੇਣ SGPC ਦੇ ਮੈਂਬਰ, ਕੋਈ ਦਖਲਅੰਦਾਜ਼ੀ ਨਹੀਂ। ਜਾਂ ਤਾਂ ਦੱਸੋ ਕਿੱਥੇ ਦਖਲਅੰਦਾਜ਼ੀ ਹੋ ਰਹੀ ਹੈ ਜਿਹੜੀ ਤੁਸੀਂ ਬੰਦ ਕਰਨ ਦੀ ਮੰਗ ਕਰ ਰਹੇ ਹੋ?
ਇੱਦਾਂ ਜੀ, ਅਸੀਂ ਜਿਹੜੀ ਅੱਜ ਪ੍ਰੈਸ ਨੂੰ ਕੋਈ ਗੱਲ ਆਖੀ ਆ, ਉਹ ਸਿਰਫ ਤੇ ਸਿਰਫ ਝੁੰਦਾ ਕਮੇਟੀ ਦੀ ਰਿਪੋਰਟ ਨੂੰ ਲੈ ਕੇ ਆ।
ਜੀ, ਜੀ।
ਅਸੀਂ ਨਹੀਂ ਕਹਿ ਰਹੇ ਜੀ, ਝੁੰਦਾ ਕਮੇਟੀ ਦੀ ਰਿਪੋਰਟ ਜਿਹਦੇ ਵਿੱਚ SGPC ਦੇ ਪ੍ਰਬੰਧ ਬਾਰੇ ਜੋ ਸੰਗਤ ਨੇ ਕਿਹਾ, ਜੋ ਵਰਕਰਾਂ ਨੇ ਕਿਹਾ ਜਾਂ ਅਕਾਲੀ ਦਲ ਦੇ ਜਿਹੜੇ ਸਮਰਥਕ ਸੀ ਉਹਨਾਂ ਨੇ ਸਾਨੂੰ ਰੋਸ ਵੀ ਜਤਾਇਆ ਕਈ ਗੱਲਾਂ ਤੋਂ ਤੇ ਉਹਨਾਂ ਨੇ ਸੁਝਾਅ ਵੀ ਦਿੱਤੇ। ਇਹ SGPC ਦੀ ਕਾਰਜਸ਼ੈਲੀ ਨੂੰ ਵਧੀਆ ਤਰੀਕੇ ਨਾਲ ਚਲਾਉਣ ਵਾਸਤੇ ਸੰਗਤ ਨੇ ਅਤੇ ਵਰਕਰਾਂ ਨੇ ਸੁਝਾਅ ਦਿੱਤੇ ਸੀਗੇ, ਜਿਹੜੀ ਝੁੰਦਾ ਕਮੇਟੀ ਵਿੱਚ ਦਰਜ ਨੇ, ਉਹੀ ਅਸੀਂ ਅੱਜ ਗੱਲ ਆਖੀ ਆ।
ਨਹੀਂ, ਪਰ ਗੱਲ ਤਾਂ ਇਹ ਹੈ ਨਾ ਕਿ ਉਹ ਇੱਕ ਡਾਇਲੋਗ ਦੀ ਤਰ੍ਹਾਂ ਬਣ ਗਿਆ। ਗਰੇਵਾਲ ਸਾਹਿਬ ਹੈਗੇ ਨੇ ਸਾਡੇ ਨਾਲ, ਤੁਹਾਨੂੰ ਸੁਣ ਰਹੇ ਹੋਣਗੇ, ਕਹਿੰਦੇ ਸਿਆਸੀ ਦਖਲਅੰਦਾਜ਼ੀ ਹੈ, ਸਿਆਸੀ ਦਖਲਅੰਦਾਜ਼ੀ ਹੈ, ਬਸ ਇਹ ਡਾਇਲੋਗ ਦੀ ਤਰ੍ਹਾਂ ਬਣ ਗਿਆ। ਕਿੱਥੇ ਹੈ ਸਿਆਸੀ ਦਖਲਅੰਦਾਜ਼ੀ? ਕਿ ਕੋਈ ਜਿਹੜੀ ਅਪਾਇੰਟਮੈਂਟ ਹੈ ਉਹ ਸਿਆਸੀ ਦਖਲਅੰਦਾਜ਼ੀ ਕਰਕੇ ਕਰ ਦਿੱਤੀ? ਕੁਝ ਤਾਂ ਪਤਾ ਲੱਗੇ ਕਿ ਹਾਂ ਕਿੱਥੇ ਸਿਆਸੀ ਦਖਲਅੰਦਾਜ਼ੀ ਹੋ ਰਹੀ ਹੈ SGPC 'ਚ, ਉਸ ਨੂੰ ਦਰੁਸਤ ਕੀਤਾ ਜਾਵੇ।
ਚਲੋ ਮੈਂ ਵਰੁਣ ਜੀ ਤੁਹਾਨੂੰ ਦੱਸਦਾ, ਦੇਖੋ ਇਹ ਗੱਲਾਂ ਕੋਈ ਆਪਾਂ ਸਾਰੀਆਂ ਨੈਗੇਟਿਵ ਨਹੀਂ ਕਰਦੇ।
ਜੀ।
ਜਦੋਂ ਤੋਂ ਸੁਧਾਰ ਕਰਨੇ ਸ਼ੁਰੂ ਕੀਤੇ ਨੇ ਸ਼੍ਰੋਮਣੀ ਕਮੇਟੀ ਦੇ ਪ੍ਰਬੰਧ ਵਿੱਚ, ਉਦੋਂ ਕਹਿ ਸਕਦੇ ਆ ਫਰਕ ਵੀ ਪਿਆ ਆ, ਐਸੀ ਗੱਲ ਨਹੀਂ ਹੈ, ਫਰਕ ਵੀ ਪਿਆ ਆ, ਚਾਹੇ ਉਹ ਸਰਾਵਾਂ ਦੀ ਬੁਕਿੰਗ ਵਿੱਚ ਆ ਜਾਂ ਪ੍ਰਬੰਧ ਵਿੱਚ ਆ ਜਾਂ ਜਿਹੜੇ ਆਪਣੇ ਮੁਲਾਜ਼ਮ ਆ ਉਹਨਾਂ ਦੇ ਵਰਤਾਰੇ ਵਿੱਚ ਆ।
ਜੀ, ਠੀਕ ਹੈ, ਹੂੰ
ਇਹ ਗੱਲਾਂ ਜੇ ਕੋਈ ਚੰਗੀਆਂ ਹੋਈਆਂ ਤਾਂ ਸੰਗਤ ਉਸ ਨੂੰ ਸਵੀਕਾਰ ਵੀ ਕਰਦੀ ਆ।
ਹੂੰ
ਪਰ ਅਸੀਂ ਤਾਂ, ਮੈਂ ਫੇਰ ਤੁਹਾਨੂੰ ਕਹੂੰਗਾ, SGPC ਦੇ ਸੰਬੰਧ ਵਿੱਚ ਤਾਂ ਇੱਕ ਤਾਂ ਪਾਰਦਰਸ਼ੀ ਆਪਣੀ ਸੰਗਤ ਚਾਹੁੰਦੀ ਆ, ਪਾਰਦਰਸ਼ੀ।
ਜੀ, ਠੀਕ ਹੈ
ਉੱਥੇ ਵੀ ਜਿਹੜਾ ਆਪਣਾ ਕਈ ਵਾਰੀ ਹੁੰਦਾ ਨਾ ਵੀ ਜਿਹੜੇ ਮੈਂਬਰ ਨੇ ਜਾਂ ਕਹਿ ਲਓ VIP culture ਦੀ ਗੱਲ ਆਮ ਹੋ ਗਈ ਆ, ਵੀ VIP culture ਚੱਲਦਾ, ਉਹ ਵੀ ਸੰਗਤ ਨੂੰ ਚੰਗਾ ਨਹੀਂ ਲੱਗਦਾ। ਫਿਰ SGPC ਜਿਹੜਾ ਮੈਂਬਰ ਆ ਉਹ ਇਲੈਕਸ਼ਨ ਨਾ ਲੜੇ, ਇਹ ਵੀ ਕਿਹਾ ਵੀ ਚਲੋ ਰਾਜਨੀਤਿਕ ਖੇਤਰ ਵੱਖਰਾ ਆ ਤੇ ਆਪਣੇ ਜਿਹੜਾ ਸਿਆਸਤ ਦਾ ਖੇਤਰ ਵੱਖਰਾ ਆ।
ਜੀ।
ਜਿਹੜੇ SGPC ਦੇ ਆਪਣੇ ਵਿੱਦਿਅਕ ਅਦਾਰੇ ਨੇ ਜਾਂ ਕੋਈ ਵੀ ਜਿਹੜਾ ਹੈਗਾ ਆ ਸਿਹਤ ਸੇਵਾਵਾਂ ਵਿੱਚ ਕੋਈ ਹਸਪੀਟਲ ਆ ਜਾਂ ਕਾਲਜ ਆ, ਉਹਦੇ ਵਿੱਚ ਜਿਹੜੀ ਸਿਆਸੀ ਨਿਯੁਕਤੀਆਂ ਨਹੀਂ ਚਾਹੀਦੀਆਂ, ਸਿਆਸੀ ਜਿਹੜੇ ਆਪਣੇ ਲੀਡਰ ਨੇ ਉਹਨਾਂ ਦਾ ਉਹਦੇ ਵਿੱਚ ਦਖਲ ਨਹੀਂ ਚਾਹੀਦਾ, ਸੋ that ਸੰਗਤ ਦਾ ਭਰੋਸਾ ਬਿਲਕੁਲ ਪਾਰਦਰਸ਼ੀ ਤਰੀਕੇ ਨਾਲ ਉਹਨਾਂ ਅਦਾਰਿਆਂ ਉੱਪਰ ਹੋਵੇ।
ਹੂੰ ਠੀਕ ਹੈ, ਹੂੰ ਠੀਕ ਹੈ,
ਹਾਂ ਠੀਕ ਹੈ, ਕਈ ਵਾਰੀ ਕੋਈ ਆਪਣਾ ਧਾਰਮਿਕ ਜਿਹੜਾ ਲੀਡਰ ਆ ਉਹ ਯੋਗ ਹੁੰਦਾ ਆ ਉੱਥੇ ਸੇਵਾ ਕਰਨ ਲਈ, ਇਹ ਨਹੀਂ ਸਾਰਿਆਂ ਲਈ ਗੱਲ ਨਹੀਂ ਕਰਦਾ ਮੈਂ, ਕਿ ਯੋਗ ਵੀ ਹੁੰਦੇ ਆ, ਉਹ ਸੇਵਾ ਕਰ ਵੀ ਸਕਦੇ ਆ, ਬਟ ਜਿੱਥੇ ਆਪਣੇ ਨਾ ਆਪਣੇ ਲੋਕਾਂ ਦਾ ਇਤਰਾਜ਼ ਆ, ਕਈ ਵਾਰੀ ਉਲਾਂਭੇ ਆਉਂਦੇ ਆ ਤੇ ਆਪਾਂ ਕਈ ਵਾਰੀ ਪੱਖਪਾਤ ਕਰ ਜਾਂਦੇ ਆ।
ਹੂੰ ਠੀਕ ਹੈ, ਹੂੰ
ਤੇ SGPC ਦਾ ਜਿੱਥੇ ਗੁਰੂ ਘਰਾਂ ਦੀ ਸੇਵਾ ਸੰਭਾਲ ਕਰਦੀ ਆ, ਲੋਕ ਚਾਹੁੰਦੇ ਵੀ ਕਿ ਜਿਵੇਂ ਗੁਰੂ ਸਾਹਿਬ ਦਾ ਫਲਸਫਾ ਬਿਲਕੁਲ ਸੱਚਾਈ ਦਾ, ਇਮਾਨਦਾਰੀ ਨਾਲ, ਕਿਸੇ ਨਾਲ ਕੋਈ ਭੇਦਭਾਵ ਨਹੀਂ, ਉੱਦਾਂ ਆਪਣੇ ਹਰ ਸਾਰਾ ਪ੍ਰਬੰਧ ਉੱਦਾਂ ਹੋਣਾ ਚਾਹੀਦਾ ਕਿਸੇ ਵੀ ਆਪਣੇ ਪੱਖੋਂ।
ਠੀਕ ਹੈ, ਨਹੀਂ ਠੀਕ ਹੈ, ਤੁਹਾਡੇ 2-3 ਪੁਆਇੰਟ ਆ ਗਏ, ਗਰੇਵਾਲ ਸਾਹਿਬ ਤੱਕ ਆਵਾਜ਼ ਪਹੁੰਚ ਰਹੀ ਹੋਏਗੀ।
ਸੋ ਇਹ ਗੱਲ ਆ।
ਗਰੇਵਾਲ ਸਾਹਿਬ।
ਦੇਖੋ, ਮੈਂ ਗੌਰਵ ਜੀ ਤੁਹਾਨੂੰ ਪਹਿਲਾਂ ਵੀ ਇਹ ਗੱਲ ਕਹੀ ਸੀ ਕਿ ਮੇਰੇ ਮਨ ਦੇ ਵਿੱਚ ਵਡਾਲਾ ਸਾਹਿਬ ਲਈ ਬਹੁਤ ਵੱਡੀ ਰਿਸਪੈਕਟ ਹੈ, ਕਿਉਂਕਿ ਇਹਨਾਂ ਦੇ ਪਿਤਾ ਜੀ ਨਾਲ ਮੇਰਾ ਬਹੁਤ ਚੰਗਾ, ਹਾਲਾਂਕਿ ਉਮਰ ਦੇ ਮੁਤਾਬਕ ਮੈਂ ਬਹੁਤ ਛੋਟਾ ਹੋਊਂਗਾ, ਪਰ ਮੈਂ ਉਹਨਾਂ ਦੀ ਬਹੁਤ ਕਦਰ ਕਰਦਾ ਸੀ।
ਜੀ,
ਉਹ ਬਹੁਤ ਕਾਬਲ ਵਿਅਕਤੀ ਸੀ।
ਹੂੰ
ਇਹਨਾਂ ਨੇ ਉਹਦੀ ਵਿਰਾਸਤ ਨੂੰ ਸਾਂਭਿਆ ਤੇ ਇਹਨਾਂ ਨੇ ਜਿਹੜੀ ਗੱਲ ਕਹੀ ਆ ਮੈਨੂੰ ਬਹੁਤ ਚੰਗੀ ਲੱਗੀ ਤੇ ਮੈਨੂੰ ਆਸ ਵੀ ਇਹ ਹੋਈ ਸੀ ਕਿ ਜਿਵੇਂ ਇਹਨਾਂ ਨੇ ਕਿਹਾ ਕਿ ਪਹਿਲਾਂ ਨਾਲੋਂ ਪ੍ਰਬੰਧ ਸੁਧਰਿਆ, ਇਸ ਵਿੱਚ ਕੋਈ ਸ਼ੱਕ ਨਹੀਂ।
ਹੂੰ ਠੀਕ ਹੈ, ਹੂੰ
ਹੁਣ ਉਹ ਜਿਹੜਾ VIP culture ਦੀ ਗੱਲ ਕਰਦੇ ਆ, ਮੈਂ ਤੁਹਾਨੂੰ ਦੱਸ ਦਿਆਂ ਕਿ ਮੈਨੂੰ 11 ਸਾਲ ਹੋ ਗਏ ਜੀ, ਮੈਂ ਆਪਣੀ ਗੱਲ ਕਰਦਾ ਹਾਂ ਤੇ ਮੈਂ ਹੋਰ ਸਾਥੀਆਂ ਦੀ ਵੀ ਕਰਦਾ, 11 ਸਾਲ ਹੋ ਗਏ ਮੈਂ ਅੱਜ ਤੱਕ ਆਊਟ ਆਫ ਦੀ ਵੇ ਮੱਥਾ ਟੇਕਣਾ ਦਰਬਾਰ ਸਾਹਿਬ 'ਚ ਨਹੀਂ ਗਿਆ।
ਜੀ ਹੂੰ
ਲਾਈਨ 'ਚ
ਹੂੰ
ਚਲੋ ਚੰਗੀ ਗੱਲ ਹੈ ਜੀ, ਚੰਗੀ ਗੱਲ ਹੈ, ਵਧੀਆ ਜੀ।
ਲੱਗ ਕੇ ਜਾਣਾ, ਛੋਟੀ ਲਾਈਨ 'ਚ ਲੱਗ ਕੇ ਚੱਲ ਜਾਣਾ, ਠੀਕ ਹੈ। ਇਹਦਾ ਮਤਲਬ ਉਹਦਾ ਕਾਰਨ ਕੀ ਆ ਵੀ ਨਮਸਕਾਰ ਗੁਰੂ ਨੂੰ ਬਾਹਰੋਂ ਵੀ ਕਰ ਲਈ, ਪਰ ਜੇ ਅਸੀਂ ਉਸ ਦੀ ਤੋੜਾਂਗੇ ਕਹਿੰਦੇ ਨੇ ਨਿਯਮਾਵਲੀ, ਜਿਹਨੂੰ VIP culture ਆਪਾਂ ਕਹਿੰਦੇ ਆ, ਤੇ ਫਿਰ ਬਾਕੀ ਸੰਗਤ ਜਿਹੜੀ ਆ।
ਹੂੰ ਹੂੰ ਜੀ
ਸੋ ਜਿਹੜੇ ਵਡਾਲਾ ਸਾਹਿਬ ਨੇ ਜ਼ਿਕਰ ਕੀਤਾ ਹੈ ਕਿ ਜਿਹੜੇ ਸਕੂਲਾਂ ਕਾਲਜਾਂ 'ਚ, ਬਿਲਕੁਲ ਮੈਂ ਇਸ ਗੱਲ 'ਚ ਮੰਨਣ ਨੂੰ ਵੀ ਤਿਆਰ ਹਾਂ ਕਿ ਪਿਛਲੇ ਸਮੇਂ 'ਚ ਕੋਈ ਇੱਕ ਸਾਡਾ ਕਾਰਜਕਾਲ ਆਇਆ ਜਦੋਂ
ਹੂੰ ਜੀ
ਕੁਛ ਨਹੀਂ
VOTING ਨਹੀਂ ਸੀ ਹੋਈ,
ਹੂੰ ਠੀਕ ਹੈ,
ਲੈਟਰ ਆਇਆ।
ਉਸ ਸਮੇਂ ਦੇ ਵਿੱਚ ਬਹੁਤ ਸਾਰੀਆਂ ਐਸੀਆਂ ਬੇਨਿਯਮੀਆਂ ਹੋਈਆਂ, ਕਹਿਣ 'ਚ ਕੋਈ ਗਰੇਜ਼।
ਹੂੰ
ਚਲੋ ਮੈਂ ਉਹਨਾਂ ਦੇ ਜਿਹੜੇ ਅੱਜ ਧਰਤੀ ਤੇ ਨਹੀਂ ਹੈਗੇ, ਸੁਰਗਾਂ 'ਚ ਵਾਸਾ ਹੋਵੇ, ਉਹਨਾਂ ਦਾ ਮੈਂ ਨਾਮ ਲੈਣ ਦੀ ਗੱਲ ਨਹੀਂ ਕਰਦਾ, ਕੁਝ ਨਹੀਂ ਬੇਨਿਯਮੀਆਂ ਹੋਈਆਂ, ਪਰ ਅੱਜ ਇਹ ਹਾਲਾਤ ਨੇ। ਮੈਂ ਤੁਹਾਨੂੰ ਕਲੀਅਰ ਕਰ ਦੇਣਾ ਚਾਹੁੰਦਾ ਕਿ ਅੱਜ ਦੀ ਤਰੀਕ 'ਚ ਮੈਂ ਕਿਸੇ ਇੰਟਰਵਿਊ 'ਚ ਬੈਠਾ ਨਾ, ਤਾਂ ਕਿਸੇ ਸੰਸਥਾ ਦੀ ਇੰਟਰਵਿਊ 'ਚ ਬੈਠਾ, ਪ੍ਰਧਾਨ ਸਾਹਿਬ ਨੇ ਦੇਖੋ ਸਿਫਾਰਸ਼ਾਂ ਆਉਂਦੀਆਂ, ਪ੍ਰਧਾਨ ਸਾਹਿਬ ਨੇ ਕਹਿਤਾ ਵੀ ਆਹ ਬੱਚਾ ਦੇਖ ਲਿਓ, ਤਾਂ ਉੱਥੇ ਇਹ ਜ਼ਰੂਰੀ ਨਹੀਂਗਾ ਕਿ ਪ੍ਰਧਾਨ ਸਾਹਿਬ ਵਾਲੇ ਤੇ ਟਿੱਕ ਮਾਰ ਦਿੱਤੀ ਤੇ ਤੁਸੀਂ ਉਹ ਇਹ ਗੱਲ ਕਹਿ ਦਿਓ ਕਿ ਇਹ ਰੱਖਣਾ ਹੀ ਰੱਖਣਾ।
ਹੂੰ ਹੂੰ
ਪ੍ਰਧਾਨ ਸਾਹਿਬ ਨੂੰ ਜਵਾਬ ਦਿੱਤਾ ਜਾਂਦਾ ਅਕਸਰ ਕਿ ਪ੍ਰਧਾਨ ਸਾਹਿਬ ਇਹ ਬੱਚਾ ਕਾਬਲ ਨਹੀਂ ਹੈ, ਤੇ ਪ੍ਰਧਾਨ ਸਾਹਿਬ ਦਾ ਵੀ ਕਦੇ ਕੋਈ ਰਿਐਕਸ਼ਨ ਨਹੀਂ ਆਇਆ।
ਹੂੰ ਠੀਕ ਹੈ,
ਦੇਖੋ ਕੋਸ਼ਿਸ਼ ਹੈ ਤੇ ਪਹਿਲਾਂ ਨਾਲੋਂ ਸੁਧਾਰ ਹੈ।
ਹੂੰ ਠੀਕ ਹੈ,
ਸੋ ਮੈਨੂੰ ਲੱਗਦਾ ਕਿ ਇਹ ਜਿਹੜੀ ਸਾਡੇ ਇਹ ਭਰਾ ਨੇ, ਇਹਨਾਂ ਨਾਲ ਸਾਡੇ ਵਿਚਾਰਧਾਰਾ
ਹੂੰ ਨਹੀਂ ਠੀਕ ਹੈ, ਤੁਹਾਡਾ ਪੁਆਇੰਟ ਆਇਆ। ਨਹੀਂ ਗਰੇਵਾਲ ਸਾਹਿਬ, ਦੇਖੋ ਗੱਲ ਇਹ ਹੈ ਕਿ ਵਡਾਲਾ ਸਾਹਿਬ ਨੇ ਇੱਕ ਬਹੁਤ ਅਹਿਮ ਗੱਲ ਕਹੀ ਕਿ ਜੇਕਰ ਬਦਲਾਅ ਕੁਝ ਹੋਇਆ ਹੈ, ਕੋਈ ਸੁਧਾਰ ਹੋਇਆ ਹੈ, ਤਾਂ ਸੰਗਤ ਉਸ ਨੂੰ ਲੈ ਕੇ ਸ਼ਲਾਘਾ ਵੀ ਕਰਦੀ ਹੈ, ਔਰ ਵਡਾਲਾ ਸਾਹਿਬ ਉਸੀ ਗੱਲ ਨੂੰ ਅੱਗੇ ਵਧਾਉਂਦੇ ਨਜ਼ਰ ਆਏ।
ਬਿਲਕੁਲ ਬਿਲਕੁਲ ਮੈਂ ਵਡਾਲ ਸਾਹਿਬ ਦੀ ਫਰਾਗਦਿਲੀ ਦੀ ਮੈਂ ਕਦਰ ਕਰਦਾ।
ਵਡਾਲਾ ਸਾਹਿਬ ਦੇਖੋ, ਵਡਾਲਾ ਸਾਹਿਬ,
ਨਹੀਂ ਕੋਈ ਨਹੀਂ ਜੀ, ਠੀਕ ਹੈ, ਜੋ ਗੱਲ ਸਹੀ ਹੈ ਗਰੇਵਾਲ ਸਾਹਿਬ, ਆਪਾਂ ਸਾਰੇ ਭਰਾਵਾਂ ਨੇ ਸਹੀ ਗੱਲ ਹੀ ਕਰਨੀ ਹੈ
ਬਿਲਕੁਲ
ਹੂੰ ਹੂੰ ਨਹੀਂ
ਜੀ, ਕੋਈ ਐਸੀ ਗੱਲ ਨਹੀਂ ਹੈ।
ਬਿਲਕੁਲ ਬਿਲਕੁਲ ਜੀ, ਬਿਲਕੁਲ ਬਿਲਕੁਲ।
ਪਰ ਵਡਾਲਾ ਸਾਹਿਬ, ਤੁਹਾਡੀਆਂ ਗੱਲਾਂ ਤੋਂ ਇਸ ਸਮੇਂ ਲੱਗ ਰਿਹਾ ਕਿ ਤੁਹਾਡਾ ਜਿਹੜਾ ਇਤਰਾਜ਼ ਜਾਂ ਨਾਰਾਜ਼ਗੀ ਹੈ ਉਹ ਅਕਾਲੀ ਦਲ ਦੀ ਲੀਡਰਸ਼ਿਪ ਨੂੰ ਲੈ ਕੇ ਜ਼ਿਆਦਾ ਹੈ, SGPC ਦੇ ਕੰਮਕਾਜ ਨੂੰ ਲੈ ਕੇ ਤੁਹਾਨੂੰ ਥੋੜੇ ਬਹੁਤ ਕਿੰਤੂ ਪਰੰਤੂ ਹੈਗੇ ਨੇ, ਬਾਕੀ ਤੁਹਾਨੂੰ ਲੱਗ ਰਿਹਾ ਕਿ ਚਲੋ ਅੱਗੇ ਨਾਲੋਂ ਸੁਧਾਰ ਹੋ ਗਿਆ
ਉਹ ਬਹੁਤ ਬਹੁਤ ਫਰਕ ਹੈ ਜੀ।
ਜੀ।
ਤੇ
ਮਤਲਬ ਤੁਹਾਡਾ ਮੇਨ ਫੋਕਸ ਜਿਹੜਾ ਹੈਗਾ ਉਹ ਸ਼੍ਰੋਮਣੀ ਅਕਾਲੀ ਦਲ ਦੀ ਲੀਡਰਸ਼ਿਪ ਦੇ ਉੱਤੇ ਹੈ
ਫਰਕ ਏਦਾਂ ਜੀ ਵਰੁਣ ਜੀ, ਗੱਲ ਏਦਾਂ ਵੀ ਸਾਡੀ ਨਾਰਾਜ਼ਗੀ ਕਾਹਦੀ ਆ ਜੀ ਲੀਡਰਸ਼ਿਪ ਨਾਲ?
ਜੀ।
ਅਸੀਂ ਤਾਂ ਜੋ ਆਪਣੇ ਵਰਕਰ ਮੰਗ ਕਰ ਰਹੇ ਨੇ, ਜੋ ਆਪਣੇ ਲੀਡਰ ਕਹਿ ਰਹੇ ਨੇ, ਕੱਲਾ ਕੱਲਾ ਵਿਅਕਤੀ ਕਹਿ ਰਿਹਾ।
ਹੂੰ
ਅਸੀਂ ਦੇਖੋ 2000 ਕਿੰਨੇ ਤੋਂ ਚੱਲੇ ਆ ਸਰਦਾਰ sukhbir singh badal ਨਾਲ, ਅੱਜ ਵੀ ਅਸੀਂ ਉਹਨਾਂ ਦਾ ਰਿਗਾਰਡ ਕਰਦੇ ਹਾਂ, ਬਟ ਅਸੀਂ ਜੇ ਹੁਣ ਆਪਾਂ ਅਕਾਲੀ ਲੀਡਰਸ਼ਿਪ ਅੱਖਾਂ ਮੀਟ ਕੇ ਬੈਠੀ ਰਵੇ, ਹਨੇਰੇ 'ਚ ਤੁਰੇ ਜਾਈਏ, ਕੰਧ ਤੇ ਲਿਖਿਆ ਆਪਾਂ ਨੂੰ ਦਿਸਦਾ ਨਹੀਂ, ਤਾਂ ਫਿਰ ਤਾਂ ਅਕਾਲੀ ਦਲ ਦੀ ਹੋਂਦ ਖਤਰੇ ਵਿੱਚ ਇਸ ਵੇਲੇ ਹੈਗੀ ਆ। ਕੀ ਉਹ ਕਰੀਏ ਦੱਸੋ? ਜਾਂ ਤਾਂ ਛੱਡ ਕੇ ਘਰ ਬਹਿ ਜਾਈਏ।
ਹੂੰ
ਨਹੀਂ, ਇਸ ਗੱਲ ਦਾ ਸਾਨੂੰ ਦਰਦ ਆ ਵੀ ਅਸੀਂ ਸਿੱਖ ਪੰਥ ਵਾਸਤੇ ਜੰਮੇ ਆ, ਪਲੇ ਆ, ਮਰਨਾ ਆ।
ਹੂੰ ਨਹੀਂ, ਪਰ ਦੇਖੋ ਵਡਾਲਾ ਸਾਹਿਬ, ਪਿਛਲੇ ਕਰੀਬ ਇੱਕ ਹਫ਼ਤੇ ਤੋਂ ਉਹੀ ਗੱਲਾਂ ਹੋ ਰਹੀਆਂ ਨੇ। ਤੁਸੀਂ ਕਹਿੰਦੇ ਹੋ ਕਿ ਵਰਕਰਾਂ ਦੀ ਆਵਾਜ਼ ਹੈ, ਜਿਹੜੇ ਅਕਾਲੀ ਦਲ ਦੇ ਲੀਡਰ ਹੈਗੇ ਨੇ ਉਹਨਾਂ ਦੇ ਵੱਲੋਂ ਕਿਹਾ ਜਾ ਰਿਹਾ ਹੈ ਕਿ 90% ਤੋਂ ਜ਼ਿਆਦਾ, 99% ਜਿਹੜੇ ਵਰਕਰ ਨੇ ਜਾਂ ਫਿਰ ਅਹੁਦੇਦਾਰ ਨੇ ਉਹ ਸੁਖਬੀਰ ਬਾਦਲ ਦੇ ਨਾਲ ਨੇ।
ਹਾਂਜੀ,
ਉਹ ਘੁੰਮ ਫਿਰ ਕੇ ਗੱਲ ਉੱਥੇ ਹੀ ਪਹੁੰਚ ਜਾਂਦੀ ਹੈ।
ਇੱਦਾਂ ਜੀ, ਇੱਕ ਹੁਣ ਮੈਨੂੰ ਟਾਈਮ ਦਿਓ ਥੋੜ੍ਹਾ ਜਿਹਾ।
ਜੀ।
ਚਲੋ ਇਹ ਜਿਹੜੇ ਅਹੁਦੇਦਾਰ ਹੈ ਨਾ ਜੀ, ਜੇ ਉਹਨਾਂ ਨੂੰ ਨਾ ਉਹਨਾਂ ਦੇ ਦਿਲੋਂ ਪੁੱਛੋ ਵੀ ਕੀ ਚਾਹੁੰਦੇ ਆ, ਤੇ ਉਹ 90% ਚਾਹੁੰਦੇ ਹੋਣਗੇ ਵੀ ਕੋਈ ਤਬਦੀਲੀ ਆਵੇ ਤਾਂ ਹੀ ਅਕਾਲੀ ਦਲ ਦਾ ਕੋਈ ਆਪਣੇ ਫਾਇਦਾ ਹੋ ਸਕਦਾ, ਅਕਾਲੀ ਦਲ ਤਾਂ ਹੀ ਤਕੜਾ ਹੋ ਸਕਦਾ, ਅਕਾਲੀ ਦਲ ਵਿੱਚ ਲੋਕਾਂ ਦਾ ਵਿਸ਼ਵਾਸ ਤਾਂ ਬਣ ਸਕਦਾ ਆ।
ਜੀ। ਹੂੰ ਜੀ। ਹੂੰ
90% ਇਹ ਚਾਹੁੰਦੇ, ਇਹ ਸੋਚਦੇ ਆ, ਉਹਨਾਂ ਦੇ ਮਨ 'ਚ ਇਹ ਗੱਲ ਬਿਲਕੁਲ ਪੱਕਾ ਉਹਨਾਂ ਦਾ ਇਹ ਜਿਹੜਾ ਹੈਗਾ ਮਨ ਦਾ ਵਿਚਾਰ ਆ।
ਹੂੰ
ਬਟ ਇਹ ਨਹੀਂ ਉਹ ਕਰ ਪਾਉਂਦੇ, ਨਹੀਂ ਉਹ ਕਹਿ ਪਾਉਂਦੇ, ਉਹਨਾਂ ਦੀ ਕੀ ਆਪਣੇ ਵਿਚਾਰਿਆਂ ਦੀ ਹੈਗੀ ਆ ਮਜਬੂਰੀ।
ਹੂੰ ਨਹੀਂ, ਪਰ ਦੇਖੋ ਗੱਲ ਇਹ ਹੈ ਕਿ ਉਹਨਾਂ ਦੇ ਲਫ਼ਜ਼ਾਂ ਅਲਫਾਜ਼ਾਂ ਤੇ ਉਹ ਕੀ ਬੋਲ ਰਹੇ ਨੇ, ਉਹੀ ਸਾਨੂੰ ਉਸ ਦੇ ਉੱਤੇ ਹੀ ਭਰੋਸਾ ਕਰਨਾ ਹੋਏਗਾ ਨਾ। ਹੁਣ ਕਿਸ ਦੇ ਦਿਲ ਦੇ ਵਿੱਚ ਕੀ ਹੈ ਆਪਾਂ ਅੰਦਰ ਵੜ ਕੇ ਤਾਂ ਨਹੀਂ ਦੇਖ ਸਕਦੇ।
ਚਲੋ ਇਹ ਤਾਂ
ਇਹ ਤਾਂ ਦੇਖੋ ਤੁਸੀਂ ਵੀ
ਅਸੀਂ ਫਿਰ ਜੋ ਝੁੰਦਾ ਕਮੇਟੀ ਨੇ ਆਪਣੇ ਲੋਕਾਂ ਤੋਂ ਜਿਹੜੀ ਆਪਣੀ ਉਹਨਾਂ ਦੀ ਰਾਏ ਲਈ ਆ, 3 ਮਹੀਨੇ ਦੀ ਐਕਸਰਸਾਈਜ਼ ਹੋਈ ਆ, ਸਾਰੇ ਪੰਜਾਬ 'ਚ ਗਏ ਆ ਤੇ ਉਹ ਅਸੀਂ ਲਿਖ ਕੇ ਦੇਤੀ।
ਜੀ। ਹੂੰ ਠੀਕ ਹੈ।
ਹੁਣ ਪਤਾ ਕੀ ਹੈ ਜੀ, ਅਕਾਲੀ ਦਲ ਦੇ ਦੇਖੋ ਇਹੀ ਤਾਂ ਆਪਣੇ 'ਚ ਘਾਟ ਆ ਜੀ, ਤਾਂ ਹੀ ਅਕਾਲੀ ਦਲ ਥੱਲੇ ਜਾ ਰਿਹਾ।
ਹੂੰ
ਜੇ ਆਪਣਾ ਲੋਕਾਂ ਦੇ ਵਿਸ਼ਵਾਸ ਟੁੱਟ ਰਿਹਾ ਆ, ਆਪਣਾ ਕਾਡਰ ਵੋਟ ਨਹੀਂ ਪਾ ਰਿਹਾ, ਵਰਕਰ ਵੋਟ ਨਹੀਂ ਪਾ ਰਿਹਾ, ਸਾਨੂੰ ਉਹ ਕਹਿ ਰਹੇ ਨੇ ਤੁਸੀਂ ਤਾਂ ਗਿਣਤੀ 'ਚ ਹੀ ਹੈ ਨਹੀਂ ਗੇ ਹੁਣ ਪੰਜਾਬ ਦੀ ਰਾਜਨੀਤੀ 'ਚ, ਬੀਜੇਪੀ ਆਪਣੇ ਸਾਡੀ ਜਗ੍ਹਾ ਲੈਣ ਨੂੰ ਫਿਰਦੀ ਆ 2027 ਵਿੱਚ, ਤਾਂ ਫਿਰ ਜੇ ਹੁਣ ਵੀ ਕੁਛ ਨਾ ਕਰਾਂਗੇ ਤਾਂ ਫਿਰ ਗੱਲ ਵੀ ਕੀ ਆ ਜੀ?
ਹੂੰ ਜੀ। ਹੂੰ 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 ਨਹੀਂ, ਚਲੋ ਤਾਂ ਤੁਹਾਡੀ ਗੱਲ ਬਿਲਕੁਲ ਠੀਕ ਹੈ।
ਇਕੱਠੇ ਬੈਠ ਕੇ ਕੋਈ ਇੱਕ
ਦੇਖੋ ਪਾਰਟੀ ਦਾ ਗ੍ਰਾਫ ਵੋਟਾਂ ਵਾਲੇ ਪਾਸੇ ਨੂੰ ਤਾਂ ਨੀਚੇ ਗਿਆ, ਉਸਦੇ ਵਿੱਚ ਤਾਂ ਕੋਈ ਦੋ ਰਾਏ ਨਹੀਂ ਹੈ।
ਕੋਈ ਫੈਸਲਾ ਆਪਾਂ ਕਿਉਂ ਨਹੀਂ ਆਪਾਂ ਫੈਸਲਾ ਲੈ ਸਕਦੇ? ਹਾਂਜੀ,
ਚਲੋ ਮੇਰੇ ਕੋਲ ਸਮਾਂ ਖਤਮ ਹੋ ਗਿਆ। ਗਰੇਵਾਲ ਸਾਹਿਬ, ਇੱਕ ਬਹੁਤ ਛੋਟੀ ਜਿਹੀ ਸਟੇਟਮੈਂਟ ਤੁਹਾਡੀ, ਆਪਾਂ ਵਾਈਂਡ ਅਪ ਕਰਾਂਗੇ।
ਦੇਖੋ, ਬੜੀ ਅੱਛੀ ਗੱਲ ਆ।
ਅਸੀਂ ਕੁਛ ਨਹੀਂ ਮੰਗਦੇ, ਸਾਡਾ ਕੋਈ ਵੀ ਇੱਥੇ ਆਪਣੀ ਡਿਮਾਂਡ ਹੈ ਨਹੀਂ ਗੀ।
ਮੈਂ ਇੱਕ ਗੱਲ ਤੁਹਾਨੂੰ ਦੱਸ ਦਿਆਂ ਕਿ ਵਡਾਲਾ ਸਾਹਿਬ ਉਹ ਵਿਅਕਤੀ ਨੇ ਜਿਨ੍ਹਾਂ ਨੇ ਆਉਣ ਵਾਲੇ ਸਮੇਂ 'ਚ ਅਕਾਲੀ ਦਲ ਦੇ ਅੰਦਰ ਜੇ ਕੋਈ ਕਮਜ਼ੋਰੀ ਆ ਰਹੀ ਹੈ ਜਾਂ ਟੁੱਟ ਭੱਜ ਆ ਰਹੀ ਆ, ਉਸ ਨੂੰ ਦੁਬਾਰਾ ਮੁਰੰਮਤ ਕਰਨ ਦੇ ਇਹ ਕਹਿੰਦੇ ਹੁੰਦੇ ਆ, ਇਹਨਾਂ ਤੋਂ ਅਸੀਂ ਆਸਵੰਦ ਆ ਤੇ ਇਹ ਕਰਨਗੇ।
ਜੀ। ਹੂੰ ਠੀਕ ਹੈ।
ਦੂਜੀ ਗੱਲ, ਕੱਲੀ ਇਹ ਫੇਰ ਉਸ ਦਾ ਨਾ ਕਰੀਏ, ਮੈਨੂੰ ਇਦਾਂ ਲੱਗਦਾ ਕਿ ਜੇ ਵਿੱਚ ਬੈਠ ਕੇ ਅਸੀਂ ਕਰਾਂਗੇ ਤੇ ਜ਼ਿਆਦਾ ਚੰਗਾ ਹੋਏਗਾ।
ਹੂੰ
ਤੇ ਵਡਾਲਾ ਸਾਹਿਬ ਬੜੇ ਸਿਆਣੇ ਨੇ ਕਿ ਜੇ ਆਪਾਂ ਇਹ ਕਹੀਏ ਇੱਕ ਤਰਫਾ ਹੀ ਕਿ ਵੀ ਜੋ ਅਸੀਂ ਕਹਿਤਾ ਉਹਨੂੰ ਲਾਗੂ ਕਰ ਦਿੱਤਾ ਜਾਵੇ, ਮੈਨੂੰ ਪਤਾ ਵਡਾਲਾ ਸਾਹਿਬ ਦੀ ਮਨਸ਼ਾ ਇਸ ਤਰ੍ਹਾਂ ਦੀ ਨਹੀਂ ਹੈਗੀ। ਬਾਕੀ ਕੁਝ ਲੋਕ ਇਸ ਪਲੇਟਫਾਰਮ ਨੂੰ, ਜਿਹੜਾ ਵਿਰੋਧੀ ਪਲੇਟਫਾਰਮ ਨੂੰ ਵਰਤ ਰਹੇ ਆ, ਤੇ ਜਿਹੜਾ ਕਿ ਮੰਨ ਲਓ ਕੁਝ ਸ਼ਕਤੀਆਂ ਉਹਦੇ ਪਿੱਛੇ ਕੰਮ ਕਰ ਰਹੀਆਂ।
ਹੂੰ ਠੀਕ ਹੈ। ਹੂੰ।
ਵਡਾਲਾ ਸਾਹਿਬ ਤੋਂ ਸਾਨੂੰ ਇਸ ਤਰ੍ਹਾਂ ਦੀ ਆਸ ਹੈ ਕਿ ਆਉਣ ਵਾਲੇ ਸਮੇਂ 'ਚ ਇਹ ਅਕਾਲੀ ਦਲ ਨੂੰ ਮਜ਼ਬੂਤ ਕਰਨ ਲਈ ਇਸ ਤਰ੍ਹਾਂ ਦੇ ਉਪਰਾਲੇ ਕਰਨਗੇ।